ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ। bebe de rasoi ਦੇ ਵਿੱਚ ਤੁਹਾਡਾ ਸਵਾਗਤ ਵਾ। ਅੱਜ bebe de rasoi ਦੇ ਵਿੱਚ ਬਣਨ ਜਾ ਰਿਹਾ butter chicken. Butter chicken ਦੇ ਲਈ ਆਪਾਂ ਲੈਤਾ ਗਾ ਅੱਧਾ ਕਿਲੋ Chicken ਲੈਤਾ ਗਾ। ਅੱਧਾ ਕਿਲੋ Chicken ਦੇ ਵਿੱਚ ਆਪਣਾ ਅੱਧਾ ਕਿਲੋ Chicken ਆ, ਇਹਦੇ ਵਿੱਚ ਹੁਣ ਆਪਾਂ ਅੱਧਾ ਹੀ ਚਮਚਾ ਪਾਵਾਂਗੇ ਨੂਣ ਦਾ, ਤੇ ਜਿਹੜੇ ਹਿਸਾਬ ਤੇ ਆਪਣੇ ਕੋਲ Chicken ਹੈਗਾ ਉਸ ਹਿਸਾਬ ਤੇ ਹੀ। ਤੇ ਆਪਾਂ ਆਹ ਰੈੱਡ ਚਿੱਲੀ ਪਾਵਾਂਗੇ ਥੋੜ੍ਹੀ ਜਿਹੀ ਇਹਦਾ ਕਲਰ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ, ਤਿੰਨ ਚਮਚੇ ਆਪਾਂ ਪਿਓਰ ਘਰ ਦੀ ਦਹੀਂ ਦੇ ਪਾਵਾਂਗੇ। ਤੇ ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਨਿੰਬੂ ਨਿਚੋੜਿਆ ਹੋਇਆ ਗਾ, ਪਾ ਦਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਕਲਰ ਦੇਣ ਦੇ ਲਈ ਇਹਨੂੰ ਆਪਾਂ ਰੈੱਡ ਕਲਰ ਪਾਵਾਂਗੇ, ਥੋੜ੍ਹਾ ਜਿਹਾ ਰੈੱਡ ਕਲਰ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਜਿਹਾ ਰੈੱਡ ਕਲਰ ਪਾਉਣਾ ਬਸ ਇੰਨਾ ਹੀ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਨ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਪਾਵਾਂਗੇ ਆਪਾਂ ਹੁਣ ਆਪਾਂ ਇਹ 'ਚ ਇੱਕ ਚਮਚਾ, ਅੱਧਾ ਕੁ ਚਮਚਾ ਧਨੀਆ ਪਾਊਡਰ ਪਾਵਾਂਗੇ ਤੇ ਅੱਧਾ ਕੁ ਚਮਚਾ ਹੀ ਆਪਾਂ ਮੀਟ ਮਸਾਲਾ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤੇ ਜਿਹੜਾ ਕਲਰ ਪੂਰਾ ਵਧੀਆ ਉੱਠ ਕੇ ਆ ਜਾਵੇ ਸਾਰਾ। ਆਪਾਂ ਮਿਕਸਰ ਸਾਰਾ ਮਿਕਸ ਕਰਤਾ ਤੇ ਸਾਰੇ ਪੀਸਾਂ ਨੂੰ ਲੱਗ ਚੁੱਕਿਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਅੱਧੇ ਘੰਟੇ ਲਈ ਰੈਸਟ ਤੇ ਰੱਖਦੇ ਹਾਂ ਤੇ ਜਦ ਤੱਕ ਆਪਾਂ ਮਸਾਲਾ ਤਿਆਰ ਕਰਦੇ ਹਾਂ। ਇਹਨੂੰ ਢੱਕਣ ਤੋਂ ਪਹਿਲਾਂ ਭੈਣੇ ਆਪਾਂ ਇੱਕ ਚਮਚਾ butter ਦਾ ਪਾਵਾਂਗੇ। ਇਹ butter ਭੈਣੇ ਆਪਣਾ ਘਰ ਦਾ ਗਾ, ਆਪਾਂ ਸ਼ਹਿਰ ਸ਼ਹਿਰ ਵਾਲਾ butter ਨਹੀਂ ਵਰਤਦੇ, ਆਪਾਂ ਘਰ ਵਾਲਾ ਵਰਤਦੇ ਹਾਂ। ਤੇ ਹੁਣ ਆਪਾਂ ਇਹਨੂੰ butter ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਹਿਲਾ ਦਾਂਗੇ ਚੰਗੀ ਤਰ੍ਹਾਂ ਮਿਕਸ ਕਰਕੇ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਹਾਂਜੀ, ਇੱਧਰ ਕੜਾਹੀ ਆਪਾਂ ਧਰ ਲਈ ਹੈਗੀ। ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਦੋ ਚਮਚੇ ਦੇਸੀ ਘਿਓ ਦੇ। ਦੋ ਚਮਚੇ ਦੇਸੀ ਘਿਓ ਦੇ ਪਾ ਕੇ ਆਪਾਂ ਨਾਲ butter ਪਾਵਾਂਗੇ, ਇੱਕ ਚਮਚ ਭਰ ਕੇ butter ਦਾ ਪਾਵਾਂਗੇ। ਇੱਕ ਚਮਚ ਆਪਾਂ butter ਦਾ ਪਾਤਾ ਤੇ butter ਦੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਕੱਟੇ ਹੋਏ, ਇਹ ਤਿੰਨ ਚਾਰ ਪਿਆਜ਼ ਨੇ ਜਿਹੜੇ ਆਪਣੇ ਕੱਟੇ ਹੋਏ ਨੇਗੇ, ਤੇ ਤਿੰਨ ਚਾਰ ਹਰੀਆਂ ਮਿਰਚਾਂ ਨੇਗੀਆਂ। ਇਹਨਾਂ ਨੂੰ ਆਪਾਂ ਮੋਟੇ-ਮੋਟੇ ਕੱਟੇ ਨੇਗੇ। ਇਹ ਆਪਾਂ ਸਾਰਾ ਕੁਝ ਗ੍ਰੇਵੀ ਬਣਾਉਣੀ ਹੈਗੀ। ਆਪਾਂ ਇਹਨਾਂ ਨੂੰ ਭੁੰਨਣਾਗਾ ਥੋੜੇ ਜਿਹੇ ਬਰਾਊਨ ਹੋਣ ਤੱਕ। ਆਪਣੇ ਪਿਆਜ਼ ਥੋੜੇ ਜਿਹੇ ਬਰਾਊਨ ਹੋ ਚੁੱਕੇ ਨੇ, ਪਿਆਜ਼ ਤੇ ਹਰੀ ਮਿਰਚ। ਤੇ ਹੁਣ ਆਪਾਂ ਪਾਈਆ ਆਪਣੇ ਟਮਾਟਰ ਨੇਗੇ, ਪਾਈਆ ਹੀ ਆਪਣੇ ਪਿਆਜ਼ ਸੀ, ਪਾਈਆ ਹੀ ਟਮਾਟਰ ਨੇਗੇ। ਤੇ ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਹੁਣ ਇੱਥੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਹੀ ਲੂਣ ਦਾ ਪਾਉਣਾਗਾ। ਅੱਧਾ ਚਮਚਾ ਲੂਣ ਦਾ ਪਾ ਕੇ ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਆਪਾਂ ਹਲਦੀ ਪਾਉਣੀ ਹੈਗੀ। ਅੱਧੇ ਚਮਚੇ ਨਾਲੋਂ ਘੱਟ ਆਪਾਂ ਹਲਦੀ ਪਾਈ ਹੈ। ਤੇ ਧਨੀਆ ਪਾਊਡਰ ਪਾਵਾਂਗੇ ਆਪਾਂ, ਇੱਕ ਚਮਚਾ ਆਪਾਂ ਧਨੀਆ ਪਾਊਡਰ ਦਾ ਪਾਇਆ। ਇਹ ਆਪਣੇ ਕੋਲ ਚਮਚਾ ਛੋਟਾ ਹੀ ਹੈਗਾ, ਜ਼ਿਆਦਾ ਵੱਡਾ ਨਹੀਂਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਾਜੂ। ਇਹ ਆਪਣੇ ਦਸ ਕੁ ਕਾਜੂ ਨੇਗੇ, ਦਸ ਬਾਰਾਂ ਕਾਜੂ ਲੈਤੇ ਨੇ ਆਪਾਂ ਸਾਰੇ। ਤੇ ਇਹਨੂੰ ਵੀ ਆਪਾਂ ਨਾਲ ਹੀ ਫਰਾਈ ਕਰ ਲੈਣੇ ਨੇਗੇ। ਤੇ ਇਹ ਪੰਜ ਕੁ ਮਿੰਟ ਆਪਾਂ ਢੱਕ ਕੇ ਪਕਾ ਲੈਣੇ ਹੈਗੇ ਤੇ ਫਿਰ ਇਹਨਾਂ ਦਾ ਆਪਾਂ ਪੇਸਟ ਤਿਆਰ ਕਰਾਂਗੇ। ਹੁਣ ਇਹ ਸਾਰੇ ਕਾਸੇ ਨੂੰ ਦੋ ਮਿੰਟ ਹੋ ਗਏ ਭੁੱਜਦੇ ਨੂੰ। ਇਹਦੇ ਵਿੱਚ ਆਪਾਂ ਇੱਕ ਗੱਠੀ ਆਪਾਂ ਅਦਰਕ ਦੀ ਪਾ ਦਾਂਗੇ ਤੇ ਚੀਰ ਕੇ, ਤੇ ਹੁਣ ਆਪਾਂ ਇਹਨੂੰ ਢੱਕ ਕੇ ਪੰਜ ਮਿੰਟ ਲਈ ਪਕਾਵਾਂਗੇ, ਤੇ ਕਿਉਂਕਿ ਇਹ ਵਧੀਆ ਸੌਫਟ ਹੋ ਜਾਵੇ, ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਪੰਜ ਮਿੰਟ ਹੋ ਚੁੱਕੇ ਨੇ ਆਪਣੇ ਰਿੱਝਦੇ ਨੂੰ, ਤੇ ਆ ਦੇਖੋ ਆਪਣੇ ਬਿਲਕੁਲ ਟਮਾਟਰ ਸਾਰਾ ਪਿਆਜ਼ ਸੌਫਟ ਹੋ ਚੁੱਕੇ ਨੇਗੇ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਗੈਸ ਬੰਦ ਕਰਕੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ, ਜਿਹਦੇ ਵਿੱਚ ਇਹ ਠੰਡਾ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ। ਦੇਖੋ ਆਪਾਂ ਇਸ ਤਰ੍ਹਾਂ ਸਾਰੇ ਦਾ ਸਾਰਾ ਇਹ ਮਸਾਲਾ ਪਲੇਟ 'ਚ ਕੱਢ ਦਾਂਗੇ। ਇਹ ਦਸ ਕੁ ਪੰਦਰਾਂ ਕੁ ਮਿੰਟ ਤੱਕ ਇਹਨੇ ਠੰਡਾ ਹੋ ਜਾਣਾਗਾ। ਓਨਾ ਚਿਰ ਆਪਾਂ ਉਧਰ ਮੀਟ ਫਰਾਈ ਕਰਦੇ ਆਂਗੇ। ਇੱਥੇ ਹੁਣ ਆਪਾਂ ਇਹਦੇ ਵਿੱਚ ਕੜਾਹੀ ਦੇ ਵਿੱਚ ਪਾਉਣੇ ਹੈਗੇ ਸਰ੍ਹੋਂ ਦਾ ਤੇਲ, ਦੋ ਕੁ ਚਮਚੇ ਪਾਵਾਂਗੇ ਇਹ ਤੇਲ ਆਪਾਂ। ਤੇ ਆਪਾਂ ਇਹਦੇ ਵਿੱਚ ਫਰਾਈ ਕਰਨਾ ਪੀਸ ਜਿਹੜੇ ਆਪਣੇ ਮੀਟ ਦੇ ਨੇਗੇ। ਤੇ ਜਦ ਤੱਕ ਆਪਣੇ ਗ੍ਰੇਵੀ ਜਿਹੜੀ ਉਹ ਠੰਡੀ ਹੋਣ ਲਈ ਧਰੀ ਆਪਾਂ, ਗ੍ਰੇਵੀ ਬਣਾਉਣ ਲਈ ਜਿਹੜਾ ਮਸਾਲਾ ਆਪਾਂ ਤਿਆਰ ਕੀਤਾ ਉਹ ਠੰਡਾ ਹੋਣ ਲਈ ਧਰਿਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਪੀਸ ਰੱਖਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਆਪਾਂ ਹੁਣ ਸਾਰੇ ਦੇ ਸਾਰੇ ਪੀਸ ਐ ਰੱਖੀ ਚੱਲਾਂਗੇ। ਤੇ ਆਪਾਂ ਇਹਨੂੰ ਪਾਸਾ ਬਦਲੀ ਚੱਲਾਂਗੇ ਦੋ ਦੋ ਮਿੰਟ ਪਿੱਛੋਂ।
ਤੇ ਆਪਾਂ ਇਸ ਤਰ੍ਹਾਂ ਸਾਰੇ ਧਰ ਲੈਣੇ ਨੇ ਪੀਸ ਇਹਦੇ ਵਿੱਚ, ਤੇ ਇਹ ਬਿਲਕੁਲ ਸਲੋ ਗੈਸ ਦੇ ਉੱਪਰ ਇਹ ਆਪਾਂ ਪਕਾਉਣੇ ਨੇਗੇ। ਤੇ ਦੋ ਕੁ ਮਿੰਟ ਲਈ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਪਾਸੇ ਬਦਲ ਬਦਲ ਪਕਾਵਾਂਗੇ। ਉਸ ਤੋਂ ਬਾਅਦ ਚ ਆਪਾਂ ਇਹਨੂੰ ਢੱਕ ਦਾਂਗੇ। ਢੱਕ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜਿਹੜੀ ਆਪਣੀ ਗ੍ਰੇਵੀ ਬਚ ਗਈ ਤੇ ਇਹ ਆਪਾਂ ਬਾਅਦ ਵਿੱਚ ਪਾਵਾਂਗੇ। ਆ ਦੇਖੋ, ਆਪਣੇ ਨਾ ਇਹ ਰਿੱਝਣ ਲੱਗ ਗਿਆ ਤੇ ਇਹ ਆਪਾਂ ਦੋ ਦੋ ਮਿੰਟ ਪਿੱਛੋਂ ਇਹਦੇ ਪਾਸੇ ਪਲਟਾਵਾਂਗੇ। ਜਦੋਂ ਦੂਜਾ ਪਾਸਾ ਰਿੱਝ ਗਿਆ, ਉਦੋਂ ਫਿਰ ਆਪਾਂ ਇਹਦਾ ਪਾਸਾ ਪਲਟਾ ਦਾਂਗੇ। ਹਜੇ ਉਹ ਪਾਸਾ ਰਿੱਝਿਆ ਨਹੀਂਗਾ। ਤੇ ਆਹ ਦੇ ਆਪਾਂ ਦੋ ਮਿੰਟ, ਇੱਕ ਮਿੰਟ ਹੀ ਹੋਇਆ ਹਜੇ ਤਾਂ। ਦੇਖੋ, ਹਜੇ ਪਾਸਾ ਨਹੀਂ ਰਿੱਝਿਆ ਇਹਦਾ। ਤੇ ਇਹਦਾ ਸਾਰਾ ਪਾਸਾ ਪੂਸਾ ਜਦੋਂ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਇਹਦੇ, ਤੇ ਫਿਰ ਇਹਨੇ ਪਾਣੀ ਛੱਡ ਦੇਣਾਗਾ। ਫਿਰ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ। ਇਹਨੂੰ ਆਪਣੇ ਦੋ ਮਿੰਟ ਹੋ ਗਏ ਇੱਕ ਪਾਸਾ ਰਿੱਝਦੇ ਨੂੰ, ਤੇ ਹੁਣ ਆਪਾਂ ਇਹਦਾ ਪਾਸੇ ਪਲਟਾ ਦਈਏ ਸਾਰੇ ਦੇ। ਚੰਗੀ ਤਰ੍ਹਾਂ ਕੱਲਾ ਕੱਲਾ ਪੀਸ ਕਰਕੇ ਆਪਾਂ ਇਹਦਾ ਪਾਸਾ ਪਲਟਾਉਣਾ ਗਾ। ਆਪਾਂ ਚਮਚ ਦੀ ਮਦਦ ਦੇ ਨਾਲ ਵੀ ਹਿਲਾ ਸਕਦੇ, ਪਾਸਾ ਪਲਟਾ ਸਕਦੇ ਆਂਗੇ। ਜਿਵੇਂ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉਸ ਤਰ੍ਹਾਂ ਉਸ ਚੀਜ਼ ਦੇ ਨਾਲ ਪਾਸਾ ਪਲਟਾ ਸਕਦੇ ਹੋਗੇ। ਪੰਜ ਮਿੰਟ ਹੋ ਗਏ ਇਹਨੂੰ ਆਪਾਂ ਢੱਕ ਕੇ ਪਕਾਉਂਦਿਆਂ ਨੂੰ, ਤੇ ਇਹ ਆਪਣਾ ਅੱਧ ਕੁ ਤੱਕ ਪੱਕ ਚੁੱਕਿਆ ਗਾ ਤੇ ਇਹਨੇ ਪਾਣੀ ਛੱਡਤਾ। ਆਪਾਂ ਬਿਲਕੁਲ ਨਹੀਂ ਸੀ ਪਾਣੀ ਪਾਇਆ ਇਹਦੇ ਵਿੱਚ। ਤੇ ਹੁਣ ਆਪਾਂ ਗੈਸ ਫੁੱਲ ਕਰ ਦਾਂਗੇ। ਗੈਸ ਫੁੱਲ ਕਰਕੇ ਇਹਦਾ ਆਪਾਂ ਪਾਣੀ ਬਚਾਵਾਂਗੇ ਤੇ ਜਦ ਤੱਕ ਆਪਾਂ ਉਧਰ ਗ੍ਰੇਵੀ ਬਣਾ ਲਈਏ। ਆਪਣੀ ਗ੍ਰੇਵੀ ਠੰਡੀ ਹੋ ਚੁੱਕੀ ਆ, ਇਹਨੂੰ ਆਪਾਂ ਮੈਕਸੀ ਦੇ ਵਿੱਚ ਪਾ ਲਈਏ, ਜੱਗ ਦੇ ਵਿੱਚ, ਤੇ ਆਪਾਂ ਫਿਰ ਇਹਨੂੰ ਗ੍ਰਾਈਂਡਰ ਕਰ ਦਿਆਂਗੇ। ਆਪਣੀ ਗ੍ਰੇਵੀ ਬਣ ਕੇ ਤਿਆਰ ਹੋ ਗਈ ਤੇ ਇਹਨੂੰ ਆਪਾਂ ਤੜਕਾ ਲਾਉਣੇ ਆ। ਇੱਧਰ ਪੀਸਾਂ ਦੇ ਵਿੱਚ ਵੀ ਥੋੜਾ ਜਿਹਾ ਪਾਣੀ ਰਹਿ ਗਿਆ ਬਸ। ਜਦੋਂ ਇਹ ਪਾਣੀ ਜਮਾਂ ਖਤਮ ਹੋ ਗਿਆ, ਉਦੋਂ ਆਪਾਂ ਫਿਰ ਉਹ ਜਿਹੜੀ ਗ੍ਰੇਵੀ ਆ, ਆਪਾਂ ਉਹਨੂੰ ਤੜਕਾ ਲਾਉਣੇ ਆਂਗੇ। ਆ ਦੇਖੋ, ਆਪਣਾ Chicken ਬਿਲਕੁਲ ਪੱਕ ਚੁੱਕਿਆ ਹੈਗਾ। ਆਪਾਂ Chicken ਨੂੰ ਸਾਰੇ ਨੂੰ ਵਿੱਚੋਂ ਇਹਦੇ ਕੱਢ ਲੈਣੇ ਹੈਗੇ। ਇਹਦਾ ਪਾਣੀ ਸੀ ਜੋ ਸਾਰਾ ਮੱਚ ਚੁੱਕਿਆ ਹੈਗਾ। ਹੁਣ ਇਹਨੇ ਜਿਹੜਾ ਘਿਓ ਸੀ ਇਹਦੇ ਵਿੱਚ, ਉਹ ਇਹਨੇ ਛੱਡਤਾ ਤੇ ਉਹ ਘਿਓ ਦੇ ਵਿੱਚ ਹੀ ਆਪਾਂ ਗ੍ਰੇਵੀ ਭੁੰਨ ਲਾਂਗੇ। ਆਪਾਂ ਇਹ 'ਚ ਪੀਸ ਸਾਰੇ ਕੱਢ ਲਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਹਾਂ ਗ੍ਰੇਵੀ। ਆਪਾਂ ਸਾਰੀ ਦੀ ਸਾਰੀ ਗ੍ਰੇਵੀ ਚੰਗੀ ਤਰ੍ਹਾਂ ਹੁੰਝ ਕੇ ਬਾਅਦ ਚ ਆਪਾਂ ਧੋ ਕੇ ਚੰਗੀ ਤਰ੍ਹਾਂ ਇਹ 'ਚ ਪਾਣੀ ਪਾ ਦਾਂਗੇ ਤੇ ਨਾਲ ਹੀ ਆਪਾਂ ਪਾ ਦਿੰਨੇ ਆਂਗੇ ਜਿਹੜਾ ਆਪਣਾ ਪਹਿਲਾਂ ਮਸਾਲਾ ਲਾ ਕੇ ਰੱਖਿਆ ਹੋਇਆ ਸੀਗਾ, ਇਹ ਆਪਾਂ ਨਾਲ ਹੀ ਪਾ ਦਿੰਨੇ ਸਾਰਾ।
ਸਾਰੇ ਦਾ ਸਾਰਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਨੇ ਆਗੇ ਤੇ ਇਹਨੂੰ ਪਕਾਉਣੇ ਆਪਾਂ। ਤੇ ਇਹਨੂੰ ਹਿਲਾ ਕੇ ਤੇ ਹੁਣ ਜਿਹੜਾ ਆਪਣਾ ਜੱਗ ਧੋਣ ਵਾਲਾ ਗਾ, ਉਹ ਜੱਗ ਦੇ ਵਿੱਚ ਆਪਾਂ ਜਿਹੜਾ ਗ੍ਰੇਵੀ ਬਚੀ ਹੈਗੀ ਉਹਨੂੰ ਪਾਣੀ ਵਿੱਚ ਪਾ ਕੇ ਥੋੜਾ ਜਿਹਾ ਤੇ ਇਹਦੇ ਵਿੱਚ ਪਾ ਦਿੰਨੇ ਆ ਗ੍ਰੇਵੀ ਦੇ, ਤੇ ਜਿੰਨੀ ਰਿੱਝਣੀ ਹੋਊਗੀ ਤੇ ਨਾਲ ਹੀ ਉਹ ਪਾਣੀ ਰਿੱਝ ਜੂ ਆਪਣਾ। ਆਪਣੀ ਗ੍ਰੇਵੀ ਦੇਖੋ ਜੀ ਰਿੱਝ ਚੁੱਕੀ ਆ ਪੂਰੀ, ਆਪਾਂ ਰਿੰਨ ਲਈ ਹੈਗੀ ਤੇ ਪੂਰੀ ਆਪਣੀ ਜਿਵੇਂ ਆਪਾਂ ਰੱਖਣੀ ਸੀ ਉਸ ਤਰ੍ਹਾਂ ਰਿੱਝ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਪੀਸ ਪਾ ਦਈਏ। ਹੁਣ ਆਪਾਂ ਇਹਦੇ ਵਿੱਚ ਸਾਰੇ ਪੀਸ ਪਾ ਦਿੱਤੇ ਨੇਗੇ। ਤੇ ਇੱਥੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇੱਕ ਤਾਂ ਆਪਾਂ ਪਾਵਾਂਗੇ ਗਰਮ ਮਸਾਲਾ ਤੇ ਇੱਕ ਆਪਾਂ ਇਹ 'ਚ butter ਪਾਵਾਂਗੇ, ਇੱਕ ਇੱਕ ਆਪਾਂ ਇਹ 'ਚ ਕਸੂਰੀ ਮੇਥੀ ਪਾਵਾਂਗੇ। ਆਪਾਂ ਇਹਦੇ 'ਚ ਕਸੂਰੀ ਮੇਥੀ ਪਾਤੀ, ਚਮਚਾ ਡੇਢ ਚਮਚਾ ਕਸੂਰੀ ਮੇਥੀ ਦਾ ਪਾਤਾ। ਕਸੂਰੀ ਮੇਥੀ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਮੀਟ ਮਸਾਲਾ ਇੱਕ ਚਮਚਾ। ਇੱਕ ਚਮਚਾ ਆਪਾਂ ਮੀਟ ਮਸਾਲੇ ਦਾ ਪਾਵਾਂਗੇ। ਦੇਖੋ, ਇੱਕ ਚਮਚਾ ਆਪਣਾ ਮੀਟ ਮਸਾਲੇ ਦਾ। ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇੱਥੇ ਪਾਵਾਂਗੇ ਇਹਦੇ ਵਿੱਚ butter. Butter ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਣੇ ਘਰ ਦਾ butter, ਆਪਾਂ ਘਰ ਦਾ butter ਹੀ ਪਾਵਾਂਗੇ, ਆਪਾਂ ਦੂਜਾ butter ਨਹੀਂ ਲੈ ਕੇ ਆਉਂਦਾ ਮੁੱਲ ਦਾ। ਤੇ ਤੁਸੀਂ ਕੋਈ ਵੀ ਪਾ ਸਕਦੇ ਹੋ, ਤੁਹਾਡੇ ਕੋਲ ਘਰ ਦਾ ਹੈਗਾ ਤੁਸੀਂ ਘਰ ਦਾ ਪਾ ਸਕਦੇ ਹੋ, ਜੇ ਤੁਹਾਡੇ ਕੋਲ ਘਰ ਦਾ ਹੈ ਨਹੀਂ ਤਾਂ ਤੁਸੀਂ ਪਾ ਸਕਦੇ। ਆਪਾਂ ਇੰਨਾ ਸਾਰਾ ਪਾਤਾ ਤੇ ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਖਾਣ ਵੇਲੇ ਦੁਬਾਰਾ ਇਹ 'ਚ ਹੋਰ ਪਾ ਲਾਂਗੇ। ਤੇ ਹੁਣ ਆਪਾਂ ਕੇਰਾਂ ਇੰਨਾ ਪਾਤਾ ਤੇ ਇਹਨੂੰ ਸਾਰੇ ਨੂੰ ਮਿਕਸ ਕਰ ਦਿੰਦੇ ਆ ਤੇ ਆਪਾਂ ਪੰਜ ਸੱਤ ਮਿੰਟ ਦੇ ਲਈ ਇਹਨੂੰ ਢੱਕ ਕੇ ਪਕਾਵਾਂਗੇ। ਆਹ ਦੇਖੋ ਜੀ, ਆਪਣਾ butter chicken ਬਣ ਕੇ ਬਿਲਕੁਲ ਰੈਡੀ ਹੈਗਾ। ਤੇ ਦੇਖੋ ਇਹ ਕਿਸੇ ਰੈਸਟੋਰੈਂਟ ਨਾਲੋਂ ਘੱਟ ਬਣਿਆ ਹੈਗਾ। ਤੇ ਭੈਣੇ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈਗੀ, ਮਿਹਨਤ ਕਰਨੀ ਪੈਂਦੀ ਹੈਗੀ। ਮਿਹਨਤ ਜਦੋਂ ਆਪਾਂ ਖਾਣਾ ਹੋਵੇ ਭੈਣੇ ਫਿਰ ਉਦੋਂ ਮਿਹਨਤ ਨਹੀਂ ਦੇਖੀ ਜਾਂਦੀ। ਜਦੋਂ ਆਪਾਂ ਕੋਈ ਵੀ ਚੀਜ਼ ਆਪਾਂ ਬੱਚਿਆਂ ਨੂੰ ਬਣਾ ਕੇ ਦੇਣੀ ਹੋਵੇ ਹਨਾ, ਉਦੋਂ ਮਿਹਨਤ ਨਹੀਂ ਦੇਖੀਦੀ ਤੇ ਉਦੋਂ ਆਪਾਂ ਬੜੇ ਪਿਆਰ ਦੇ ਨਾਲ ਚੀਜ਼ ਬਣਾਉਣੇ ਹੈਗੇ। ਤੇ ਤੁਸੀਂ ਭੈਣੇ ਘਰੇ ਬਣਾਇਓ ਤੇ ਇਸੇ ਤਰ੍ਹਾਂ ਹੀ। ਤੇ ਜਿਹੜੇ ਆਪਣੇ ਰੈਸਟੋਰੈਂਟਾਂ ਦੇ ਵਿੱਚ ਇਹ ਇੰਨੀ ਮਹਿੰਗੀ ਪਲੇਟ ਮਿਲਦੀ ਆ, ਤੇ ਉਹਦੇ ਨਾਲੋਂ ਤਾਂ ਭੈਣੇ ਇਹ ਤੀਜੇ ਹਿੱਸੇ ਦਾ ਕੋਈ ਖਰਚਾ ਨਹੀਂ ਆਇਆ ਘਰੇ ਬਣਾਉਣ ਤੇ। ਤੇ ਤੁਸੀਂ ਘਰੇ ਬਣਾਇਓ ਤੇ ਘਰੇ ਬਣਾ ਕੇ ਆਪਣੇ ਜੋ ਤੁਹਾਡੇ ਪਰਿਵਾਰਕ ਮੈਂਬਰ ਖਾਂਦੇ ਨੇ ਉਹ ਸਾਰੇ ਖਾ ਲੈਣ। ਜਿਹੜਾ ਨਹੀਂ ਖਾਂਦਾ ਚਲੋ ਕੋਈ ਗੱਲ ਨਹੀਂ, ਆਪਾਂ ਖਾਂਦੇ ਵੀ ਨਹੀਂ ਬਹੁਤਾ, ਤੇ ਜਿਹੜੇ ਖਾਂਦੇ ਨੇ ਉਹ ਵਧੀਆ ਟੇਸਟ ਘਰੇ ਖੁਸ਼ ਹੋ ਕੇ ਖਾਣਗੇ। ਤੇ ਇਹ ਭੈਣੇ ਮੇਰੀ ਵੀਡੀਓ ਨੂੰ ਸਾਰੀ ਸਟੈਪ ਟੂ ਸਟੈਪ ਮੇਰੀ ਵੀਡੀਓ ਦੇਖਿਓ, ਏ ਤੋਂ ਜ਼ੈਡ, ਜਿਸ ਜਿਸ ਤਰ੍ਹਾਂ ਮੈਂ ਜਿਹੜੀ ਜਿਹੜੀ ਚੀਜ਼ ਪਾਈ ਹੈ ਉਸ ਤਰ੍ਹਾਂ ਤੁਸੀਂ ਪਾਇਓ ਸਾਰੀ ਚੀਜ਼।
ਤੇ ਫਿਰ ਤੁਸੀਂ ਦੇਖਿਓ, ਫਿਰ ਤੁਸੀਂ ਮੈਨੂੰ ਭੈਣ ਬਣ ਕੇ ਸੋਹਣਾ ਸੋਹਣੇ ਕਮੈਂਟ ਕਰਿਓ ਵੀ ਭੈਣੇ ਜਿਹੜੀ ਤੂੰ ਸਾਨੂੰ ਰੈਸਪੀ ਦਿੱਤੀ ਸੀਗੀ, ਤੇ ਜਾਂ ਵੀਰਾਂ ਨੇ ਵੀਰਾਂ ਨੇ ਵੀਡੀਓ ਮੇਰੀ ਦੇਖੀ, ਵੀਰ ਬਣਾਉਣ ਤੇ ਵੀਰ ਮੈਨੂੰ ਦੱਸਣ, ਤੇ ਬੱਚੇ ਬਣਾਉਣ, ਬੱਚੇ ਦੱਸਣ ਮੈਨੂੰ ਕਮੈਂਟ ਕਰਕੇ ਵੀ ਜਿਵੇਂ ਤੁਸੀਂ ਰੈਸਪੀ ਦੱਸੀ ਸੀਗੀ ਵੀ ਅਸੀਂ ਉਸੇ ਤਰ੍ਹਾਂ ਹੀ ਬਣਾਈ ਹੈਗੀ ਤੇ ਸਾ ਰੈਸਪੀ ਬਹੁਤ ਵਧੀਆ ਲੱਗੀ ਸਾਨੂੰ। ਤੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਓ ਭੈਣੇ। ਤੇ ਆਪਣੀ ਡੇਲੀ ਵੀਡੀਓ ਆਉਂਦੀ ਹੈ ਨੌ ਵਜੇ, ਤੁਸੀਂ bebe de rasoi ਸਰਚ ਕਰਕੇ ਦੇਖਿਓ, ਆਪਣੀ ਡੇਲੀ ਵੀਡੀਓ ਆਉਂਦੀ ਹੈ ਨੌ ਵਜੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਭੈਣੇ, ਜਿਹੜੇ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਵੀਰਾਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਚੈਨਲ ਦੇ ਉੱਤੇ ਵੱਧ ਤੋਂ ਵੱਧ ਵੀਡੀਓ ਡੇਲੀ ਆਉਂਦੀ ਹੈ, ਹਰ ਰੋਜ਼ ਨਵੀਂ ਤੋਂ ਨਵੀਂ। ਤੇ ਜਿਹੜੀ ਤੁਸੀਂ ਰੈਸਪੀ ਕਹੋਗੇ ਆਪਾਂ ਉਸੇ ਰੈਸਪੀ ਦੀ ਵੀਡੀਓ ਪਾਵਾਂਗੇ। ਤੇ ਭੈਣ ਬਣ ਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੇ ਜੇ ਵੀਰਾਂ ਨੇ ਵੀਡੀਓ ਦੇਖੀ, ਵੀਰ ਕਮੈਂਟ ਕਰਨ, ਤੇ ਆਪਣੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਹਰ ਇੱਕ ਤਿੱਕਰ ਪਹੁੰਚਾਵੋ। ਤੇ ਚਲੋ ਭੈਣੇ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ ਸਵੇਰ ਨੌ ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।